ਹਾਂ ਬਈ ਅਸ਼ੋਕ ਬਾਰ ਜੀ, ਲਾਓ ਇੱਕ ਲਲਕਾਰਾ ਮਾਰਨਾ, ਮਾਰਿਓ ਲਲਕਾਰਾ। ਵਾਹ ਜੀ ਵਾਹ, ਸਵਾਦ ਆ ਗਿਆ ਜੀ।
ਕਰੀਮਪੁਰ ਚਾਹ ਵਾਲੇ ਤਾੜੀਆਂ ਮਾਰੋ।
ਆ ਜੀ ਹਾਂ, ਚੀਜ਼ ਦਾ ਜਿਹੜਾ ਇਜ਼ਹਾਰ ਵੱਖਰੇ ਅੰਦਾਜ਼ ਦੇ ਨਾਲ ਕੀਤਾ ਜਾ ਰਿਹਾ ਹੈ। ਔਰ ਸਿੰਗਲਾ ਗਰੁੱਪ ਦੀ ਟੀਮ ਜੇਤੂ ਰਹੀ ਹੈ ਜੀ। ਔਰ ਬੈਸਟ ਦੱਸਿਓ ਜੀ ਪੰਮਾ ਬੱਗੂ ਵਾਲੇ।
ਹਾਂਜੀ, ਇਹ ਇੱਕ ਮਿੰਟ ਜੀ, ਇੱਕ ਮਿੰਟ ਪੰਮਿਆ, ਮੈਂ ਦੱਸਦਾ ਬੈਸਟ ਕੌਣ ਹੈ। ਅੱਜ ਦੇ ਕੱਪ ਦਾ ਬੈਸਟ ਰੇਡਰ ਕਰੀਮਪੁਰ ਦੀ ਟੀਮ ਵੱਲੋਂ ਖੇਡਿਆ ਟੀਟਾ ਧਨੌਰੀ ਵਾਲਾ। ਕਰੀਮਪੁਰ ਚਾਹ ਵਾਲੇ ਦੀ ਟੀਮ ਵੱਲੋਂ ਖੇਡਿਆ ਜਾਫੀ ਸ਼ਿੰਦਰ ਹਰਿਆਣੇ ਵਾਲਾ, ਤਾੜੀ ਮਾਰੋ ਜ਼ੋਰਦਾਰ। ਸ਼ਿੰਦਰ ਹਰਿਆਣੇ ਵਾਲਾ ਕਹਿੰਦੇ ਬੈਸਟ ਜਾਫੀ ਹੈ ਤੇ ਟੀਟਾ ਧਨੌਰੀ ਵਾਲਾ ਕਹਿੰਦੇ ਬੈਸਟ ਰੇਡਰ ਹੈ। ਕਰੀਮਪੁਰ ਦੀ ਟੀਮ ਫਾਸਟ ਫਾਸਟ ਰਹੀ ਹੈ ਕਹਿੰਦੇ ਅੱਜ ਦੇ ਕੱਪ ਤੇ ਟੀਮ ਕਰੀਮਪੁਰ ਇਹਦੀ। ਕਰੀਮਪੁਰ ਚਾਹ ਵਾਲਾ ਅਸ਼ੋਕ ਬਾਉਣੀ ਇਹਨਾਂ ਦੀ ਕਹਿੰਦੇ ਸਪਾਂਸਰ ਕੀਤੀ ਟੀਮ ਹੈ। ਸਾਡੇ ਵੀਰ ਅੱਜ ਕਹਿੰਦੇ ਪੂਰੇ ਖੁਸ਼ ਨੇ। ਕਿਸੇ ਵੀਰ ਦੀ ਆਨ ਅਤੇ ਸ਼ਾਨ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਅਣਜਾਣ ਸਮਝ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਔਰ
ਇਹਨਾਂ ਨੇ ਖਿਡਾਰੀਆਂ ਨੇ ਦੇਖ ਲਓ ਕਿੱਥੇ ਜਾਣਾ, ਭੰਗੜਾ ਦਾ ਆਪਾਂ ਸਾਰੀ ਰਾਤ ਪਾਈ ਜਾਣਾ। ਇਨਾਮ ਦੇ ਲਓ ਜੀ ਪਹਿਲਾਂ। ਹਾਂਜੀ ਪੰਮਾ ਜੀ,
ਹਾਂਜੀ, ਪਹਿਲੋਂ ਜਿਹੜੇ ਸਨਮਾਨ
ਗੌਰਵੀਆਂ ਨੂੰ ਬਹੁਤ ਵੱਡੀ ਵਧਾਈ ਹੈ।
ਪਹਿਲੇ ਨੰਬਰ ਤੇ ਟੀਮ ਰਹੀ ਹੈ ਜੀ ਕਰੀਮਪੁਰ ਦੀ ਟੀਮ, ਗੌਰਵ ਚੌਧਰੀ ਹੁਣਾਂ ਦੀ ਟੀਮ। ਤਾੜੀਆਂ ਮਾਰਦੇ ਇੱਕ ਵਾਰੀ ਗੌਰਵ ਚੌਧਰੀ ਹੁਣਾਂ ਦੇ ਲਈ, ਜਿਹਨਾਂ ਦੀ ਟੀਮ ਜੇਤੂ ਰਹੀ ਹੈ। ਅੱਜ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਮਾਣ ਮਹਿਸੂਸ ਕਰਦੇ ਹੋਣਗੇ ਗੌਰਵ ਚੌਧਰੀ।
ਕਿ ਅੱਜ ਆਪਣੇ ਸਹੁਰਿਆਂ ਦੇ ਪਿੰਡ ਦੇ ਵਿੱਚੋਂ ਕਬੱਡੀ ਕੱਪ ਜਿੱਤ ਕੇ ਲੈ ਚੱਲੇ ਆ ਔਰ ਬੜੇ ਮਾਣ ਦੀਆਂ ਗੱਲਾਂ ਨੇ ਔਰ ਬੜੇ ਸਤਿਕਾਰ ਦੀਆਂ ਗੱਲਾਂ। ਆਪਾਂ ਮੁਬਾਰਕਬਾਦ ਦਿੰਦੇ ਆ ਗੌਰਵ ਚੌਧਰੀ, ਅਸ਼ੋਕ ਵਾਰ ਜੀ ਹੁਣੀ, ਨਾਲ ਹੀ ਕਲੱਬ ਦੇ ਪ੍ਰਧਾਨ ਵਿੱਕੀ ਚੌਧਰੀ ਹੋਣੀ ਔਰ ਨਾਲ ਹੀ ਜੋਗੀ ਕਰੀਮਪੁਰੀ ਹੋਣੀ ਸਾਡੇ ਵੀਰ, ਉਹ ਵੀ ਵਧਾਈ ਦੇ ਪਾਤਰ ਨੇ ਔਰ ਪਹਿਲੇ ਸਥਾਨ ਤੇ ਰਹੀ ਟੀਮ।
ਫਾਸਟ ਰਹੀ ਹੈ ਟੀਮ। ਲੈ ਵੀ ਕਾਕੂ ਚੌਧਰੀ, ਤੇਰਾ ਬਹੁਤ ਜ਼ੋਰ ਲੱਗਾ ਵੀਰੇ, ਤੂੰ ਫੋਟੋ ਖਿਚਾ ਲਾ, ਮੂਹਰੇ ਹੋ ਜਾ ਕੇਰਾ ਕਾਕੂ ਚੌਧਰੀ ਸਾਹਿਬ। ਸੁਰੇਸ਼ ਬਲਵੇੜੇ ਵਾਲੇ ਨੂੰ ਵੱਡੀ ਵਧਾਈ ਹੈ। ਲੈ ਵੀ ਸੁਰੇਸ਼, ਪੱਪੀ ਜੀਰਕਪੁਰੀਏ ਨੂੰ ਵੱਡੀ ਵਧਾਈ ਹੈ, ਪੱਪੀ ਜੀਰਕਪੁਰੀਆ।
ਹਾਂਜੀ, ਦੂਸਰੇ ਸਥਾਨ ਤੇ ਜਿਹੜੀ ਟੀਮ ਆਈ ਹੈ, ਉਹ ਵੀ ਆਪਣਾ ਇਨਾਮ ਤਕਸੀਮ ਲਵੇਗੀ ਤੇ ਨਾਲ ਹੀ ਵਿਸ਼ੇਸ਼ ਕੀਤੇ ਜਾਣੇ ਹੈ। ਜੀ ਸੈਕੰਡ ਟੀਮ ਦੀ ਜਲਦੀ ਦੇ ਨਾਲ ਪੁੱਜੇਗੀ ਇੰਦਰਪਾਲ ਬਾਜਵਾ ਜੀ, ਅਮਰੀਕ ਚੌਹਾਨ ਹੁਣੀ, ਅਮਰੀਕ ਚੌਹਾਨ ਹੁਣੀ, ਉਹਨਾਂ ਦੀ ਟੀਮ ਦੂਸਰੇ ਸਥਾਨ ਤੇ ਰਹੀ ਹੈ, ਉਹ ਆਪਣਾ ਜਿਹੜਾ ਇਨਾਮ ਪ੍ਰਾਪਤ ਕਰੇਗੀ ਔਰ ਮੁਬਾਰਕਬਾਦ ਦਿੰਨੇ ਆਪਾਂ। ਔਰ ਚੌਹਾਨ ਕਲੱਬ ਹੁਸ਼ਿਆਰਪੁਰ ਦੀ ਟੀਮ ਕਿ ਦੂਜੇ ਸਥਾਨ ਤੇ ਰਹੀ ਹੈ। ਔਰ ਮੇਰੇ ਵੀਰੋ, ਥੋੜਾ ਸਾਈਡ ਤੇ ਲਾ ਦਿਓ ਯਾਰ ਪਟਾਕੇ, ਕਿਉਂਕਿ
ਭਾਜੀ ਇੱਕ ਬੇਨਤੀ ਹੈ, ਆਪਣਾ ਇੰਨਾ ਵਧੀਆ ਮੇਲਾ ਹੋ ਗਿਆ, ਹਾਸੇ ਦਾ ਤਮਾਸ਼ਾ ਬਣ ਜਾਂਦਾ, ਪਲੀਜ਼ ਇਹ ਥੋੜਾ ਸਾਈਡ ਤੇ ਕਰ ਦੋ ਤਾਂ ਵਧੀਆ ਗੱਲ ਹੈ, ਠੀਕ ਹੈ ਕਿ ਨਹੀਂ?
ਮੁੱਖ ਮਹਿਮਾਨ ਖੜੇ ਨੇ।
ਆਹ ਕੁੜਤੇ ਪਜਾਮੇ ਦੇਖ ਲਓ, ਬਾਈਆਂ ਨੇ ਮੁਕਤਸਰ ਤੋਂ ਸਮਾਏ ਹੋਣਗੇ ਪੰਜ ਪੰਜ ਹਜ਼ਾਰ ਦੇ। ਜੇ ਮਾੜਾ ਜਿਹਾ ਇਹਦੇ ਉੱਤੇ ਗਿਰ ਗਿਆ ਨਾ, ਸਾਰੇ ਕੁੜਤੇ ਪਜਾਮੇ ਦੀ ਖੇਹ ਹੋ ਜਾਣੀ ਆ। ਆ ਸਾਈਡ।